ਤੰਬਾਕੂ ਵੇਚਣ ਤੇ ਵਰਤਣ ਵਾਲਿਆਂ ਤੇ ਹੁਣ ਬੁੱਢਾ ਦਲ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਬਠਿੰਡਾ ਵਿਖੇ ਨਿਆਂ ਸਿੰਘ ਬਾਬਾ ਗੁਰਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਭੇਜਿਆ ਗਿਆ ਜਿਸ ਦੇ ਵਿੱਚ ਉਹਨਾਂ ਮੰਗ ਕੀਤੀ ਹੈ ਕਿ ਬਠਿੰਡਾ ਵਿਖੇ ਜਨਤਕ ਥਾਵਾਂ ਤੇ ਅਤੇ ਧਾਰਮਿਕ ਸਥਾਨ ਸਿੱਖਿਆ ਆਦਾਰਿਆਂ ਦੇ ਨੇੜੇ ਤੰਬਾਕੂ ਵੇਚਣਾ ਅਤੇ ਵਰਤਣਾ ਬੰਦ ਕੀਤਾ ਜਾਵੇ ਨਹੀਂ ਤਾਂ ਫਿਰ ਕੁਝ ਦਿਨਾਂ ਬਾਅਦ ਨਿਆਂਗ ਸਿੰਘ ਜੱਥੇਬੰਦੀਆਂ ਦੇ ਵੱਲੋਂ ਆਪਣੇ ਤੌਰ ਤੇ ਇਸ ਨੂੰ ਬੰਦ ਕਰਵਾਇਆ ਜਾਵੇਗਾ ਤਾਂ ਬਾਬਾ ਗੁਰਵਿੰਦਰ ਸਿੰਘ ਨੇ ਆਪਣੇ ਸਾਥੀਆਂ ਸਮੇਤ ਸਬਜੀ ਮੰਡੀ ਅਤੇ ਬਾਜ਼ਾਰਾਂ ਦੇ ਵਿੱਚ ਢੇੜਾ ਦਿੱਤਾ ਜਿੱਤੇ ਵੀ ਕੋਈ ਤੰਬਾਕੂ ਵੇਚ ਰਿਹਾ ਸੀ ਉਸ ਨੂੰ ਬੇਨਤੀ ਕੀਤੀ ਕਿ ਤੰਬਾਕੂ ਵੇਚਣਾ ਬੰਦ ਕਰਕੇ ਆਪਣਾ ਹੋਰ ਕੋਈ ਕਾਰੋਬਾਰ ਸ਼ੁਰੂ ਕਰੋ ਤੇ ਪਰ ਜੇ ਤੁਸੀਂ ਫਿਰ ਵੀ ਨਾ ਹਟੇ ਤਾਂ ਸਾਡੇ ਵੱਲੋਂ ਆਪਣੇ ਤੌਰ ਤੇ ਕਾਰਵਾਈ ਕੀਤੀ ਜਾਵੇਗੀ ਜਿਹੜੇ ਜਰਦਾ ਬੀੜੀ ਸਿਗਰਟ ਆਦ ਦਾ ਇਸਤੇਮਾਲ ਕਰ ਰਹੇ ਸਨ ਉਹਨਾਂ ਨੂੰ ਵੀ ਸ਼ਰਮਸਾਰ ਕਰਦੇ ਕਿਹਾ ਕਿ ਜੇ ਅੱਗੇ ਤੋਂ ਜਨਤਕ ਥਾਵਾਂ ਤੇ ਤਬਾਕੂ ਸਿਗਰਟ ਬੀੜੀ ਪਾਨ ਆਦ ਵਰਤਿਆ ਗਿਆ ਤਾਂ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ ਜਿਸ ਤੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਕਹਿੰਦਾ ਸਰਕਾਰ ਵਕਾਉਂਦੀ ਆ ਸਰਕਾਰ ਨੇ ਬੋਲਾ ਇਸਕੋ ਵੇਚਨੀ ਦੀ ਤੁਹਾਨੂੰ ਸਮਝ ਆਇਆ ਤੇਰੇ ਕੋਲ ਇਹ ਵੇਚਣ ਲੱਗ ਕਿੱਦਾਂ ਕੱਪ ਗਿਆ ਵੀ ਆ ਜੇ ਇਹਨੂੰ ਅੱਖ ਲਾ ਦੇ ਯਾਰ ਰੋਜ਼ ਹੀ ਭੱਜ ਜਾਂਦਾ ਇਹ ਬੰਦਾ ਲੈ ਕੇ ਜਾਂ ਲੈ ਤੂੰ ਮੁੜ ਕੇ ਰੇੜੀ ਦੱਸ ਗਈ ਇੱਥੇ ਮਾਰ ਕਰਾਉ ਚੱਲ ਪਹਿਲਾਂ ਵੀ ਆਖਮਾ ਬਈ ਇੱਥੇ ਤੁਸੀਂ ਬੀਡੀ ਸਿਕਟਾ ਨਾ ਫੀਆ ਕਰੋ ਨਾਲ ਦਾ ਅਸੀਂ ਖੜ੍ਹਦੇ ਮੈਨੂੰ ਆਪ ਨੂੰ ਛਾਂ ਚੜਦਾ ਅੱਛਾ ਮੈਨੂੰ ਦੋ ਤਿੰਨ ਵਾਰੀ ਆਖਮਾ ਤੁਸੀਂ ਜੀ ਬੀੜੀ ਪੀਨੇ ਕਿਥੇ ਰਾਕੇ ਬੱਚੇ ਉਹ ਪੀਦੇ ਤੇ ਪੰਜਾਬ ਚੋਂ ਬੰਦ ਹੋਣੇ ਚਾਹੀਦੇ ਆ ਬੀੜੀ ਸਿਕਟਾ ਤੋਂ ਬਾਕੂ ਨਹੀਂ ਹੋਣਾ ਚਾਹੀਦਾ ਬਿਲਕੁਲ ਬੰਦ ਹੋਣਾ ਚਾਹੀਦਾ ਮੰਡੀ ਦੇ ਨਾਲੇ ਮੇਰੇ ਤਾਂ ਜਮਾ ਮੱਥੇ ਲੱਗਦੀ ਤੁਸੀਂ ਹੱਕ ਚੋ ਯਾਨੀ ਕਿ ਇਹ ਬੰਦ ਹੋ ਜਾਵੇ ਮੈਂ ਤਾਂ ਦੋ ਤਿੰਨ ਵਾਰੀ ਇਹਨਾਂ ਨੂੰ ਆਖਿਆ ਨਹੀਂ ਮੰਨਦੇ ਕੋਈ ਵੀ ਵੀਡੀਓ ਬਣ ਗਈ ਤੇ ਤੁਹਾਨੂੰ ਦੋਨਾਂ ਨੂੰ ਦੁਬਾਰਾ ਦੇਖ ਲਿਆ ਤੇ ਦੇਖ ਲਈ ਦੁਬਾਰਾ ਵੀ ਜਿੰਨੀ ਮੰਡੀ ਚ ਲਾਉਣੇ ਲਿਆ ਸੀ ਠੀਕ ਆ ਇਹ ਕਹਿੰਦਾ ਗਾਣਾ ਕਰਦੇ ਆ ਲੈ ਕੇ ਜਾਦੇ ਜੋ ਅਮਰ ਤੇ ਕੀ ਕਰਨੀ ਜ਼ੋਂਬੀ ਅੱਜ ਇਹ ਡ੍ਰੈਫਟ ਕੰਸੀਡਰ ਕਰਦਾ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫੱਟੇ ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ ਦਾਲ ਪੰਥ ਬੁੱਢਾ ਦਾਲ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਜੋ ਵੀ ਰੇੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ ਬੀੜੀ ਸਿਕਟ ਜਰਦਾ ਹੋਰ ਨਸ਼ਿੱਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ ਕੱਲੀਆਂ ਬੀੜੀ ਸਿਕਟ ਜਰਦਾ ਨਹੀਂ ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਤਕਾ ਲੱਗ ਰਿਹਾ ਉਸ ਦੇ ਨਾਲ ਜੇ ਵੀ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਹੈ ਵੀ ਪਬਲਿਕ ਪਲੇਸ ਤੇ ਕੋਈ ਨਿਰਚਾਲਤ ਤਮਾਕੂ ਨਹੀਂ ਬੱਤੋ ਪਰ ਇਹ ਜੇ ਦੇਖਿਆ ਜਾ ਹਸਪਤਾਲ ਚ ਵੀ ਜੋ ਸਿੱਖਿਆਦਾਰੇ ਉਹਨਾਂ ਕੋਲੇ ਵੀ ਸਬਜ਼ੀ ਮੰਡੀ ਚ ਵੀ ਜਾਂ ਬੱਸ ਸਟੈਂਡ ਤੇ ਸ਼ਰੇਆਮ ਦੇਖਤਾ ਵੀ ਅਤੇ ਕੀ ਤਵੀ ਲੱਗਦਾ ਹੈ ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ ਚਲੋ ਆਪਣੇ ਦੇਸ਼ ਦੀ ਲੋਕ ਨੇ ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ ਪਰ ਜੋ ਉਹਨਾਂ ਦੀਆਂ ਮਾਰੀਆਂ ਭੜੀਆਂ ਆਤਾਂ ਨੇ ਆਪਣੇ ਪੰਜਾਬ ਦੇਸ਼ ਕਲਚਰ ਨੂੰ ਦੇ ਰਹੇ ਨੇ ਪੰਜਾਬ ਦੇ ਵਿੱਚ ਨਸ਼ੀ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ ਠੀਕ ਆ ਇਹ ਉਹ ਕਲਚਰ ਆਪ ਦਾ ਇੱਥੇ ਫੈਲਾ ਰਹੇ ਨੇ 100% ਰੇੜੀਆਂ ਵਾਲੇ ਆਪ ਤੰਬਾਕੂ ਵੀਡੀਓ ਸਿਕਟ ਦਾ ਸੇਵਨ ਨਹੀਂ ਕਰਦੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ ਕੈਂਸਰ ਬਣਾਉਂਦਾ ਇੱਕ ਪਾਸੇ ਜੇ ਦੇਖਿਆ ਜਾ ਤਾਂ ਬਠਿੰਡਾ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ ਉਹ ਕਿਉਂ ਨਹੀਂ ਬੰਦ ਕਰਾਉਂਦੇ ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ ਵੱਡੇ ਘਰਾਣਿਆਂ ਤੋਂ ਪੈਸਾ ਹੁੰਦਾ ਇਸੇ ਨਾਲ ਸਿਰ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦਿਓ ਮਾਰੇ ਬੰਦੇ ਨਾਲ ਜਿਆਦਾ ਛਿਤੀ ਜਾਓਗੇ ਹੁਣ ਜਿਵੇਂ ਚਿੱਟੇ ਆਲੇ ਤੇ ਲਾਲੋ ਚਿੱਟੇ ਆਲੇ ਦੇਕਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਇੱਕ ਹੀ ਮੰਗ ਕੀਤੀ ਗਈ ਹੈ ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਕੋਖੇ ਖੁੱਲੇ ਹੋਣੇ ਕਰਿਆਨੇ ਦੀਆਂ ਦੁਕਾਨਾਂ ਦੇ ਬੀੜੀਆਂ ਸਿਕਟਾਂ ਵਿਕ ਰਹੀਆਂ ਨੇ ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਕਟਾਂ ਵੇਚਣ ਦਾ ਕਰਿਆਨੇ ਵਾਲੇ ਦੁਕਾਨਾਂ ਕੋਲੇ ਹੈ ਨਹੀਂ ਕੋਖੇ ਵਾਲਿਆਂ ਕੋਲੇ ਹੈ ਨਹੀਂ ਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ ਕਰਿਆਨੇ ਵਾਲੇ ਇਨਸਟਰੂਮੈਂਟ ਦੇ ਪਦਾਰਥਾਂ ਦੇ ਵਿੱਚ ਨਹੀਂ ਹੁੰਦਾ ਇਹ ਚੀਜ਼ ਸਿੱਖਿਆਦਾਰਿਆ ਸਕੂਲ ਕਰਦੇ ਜਾ ਆਪਣੇ ਧਰਮਕ ਸਥਾਨਾ ਉਹਦੇ ਵਿੱਚ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ ਪਰ ਇਹ ਨਾਲ ਬੈਠੇ ਵਿੱਚ 200 ਮੀਟਰ ਕੀ ਬਾਬਾ ਇਹ ਪਰਸਨਾਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਾਬਾ ਪੀ ਕੇ ਜਾਂਦੇ ਕਹਿਣਾ ਨਹੀਂ ਚਾਹੀਦਾ ਪਰ ਪਰਸਨਾਗਰ ਦੇ ਵਿੱਚ ਗੁਰੂ ਘਰ ਆ ਇਸ ਟਾਈਮ ਬੰਦਾ ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੇ ਅੰਦਰ ਵੜ ਕੇ दारू ਵੀ ਪੀਂਦੇ ਆ ਵੀੜੀਆਂ ਸਿੱਕਟਾਂ ਵੀ ਕਰਦੇ ਨੇਸ਼ੇੜੀ ਕਰਦੇ ਆ ਸਭ ਕੁਝ ਕਰ ਰਹੇ ਆ ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਜੀ ਹੁਣ ਅਸੀਂ ਇਸ ਦਾ ਮੋਰਚਾ ਲਾਇਆ ਜੋ ਵੀ ਬੀੜੀ ਸੈਕਟਰ ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ ਉਹਦਾ ਢੜਲੇ ਨਾਲ ਸੌਦਾ ਲੱਗੂਗਾ ਹੁਣ ਥਿਸ ਇਜ਼ ਆਪ ਟੂ ਕਮਨ ਕਰ ਥਿਸ ਇਜ਼ ਆਪ ਟੂ ਇਹ ਮੰਗਾ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਨੇ ਆ ਦੇਖਦੇ ਆ ਵੀ ਕੀ ਕਾਰਵਾਈ ਪਾਉਂਦੇ ਆ ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਆ